ਲਓ ਵੀ ਮਿੱਤਰੋ, ਅੱਜ ਗੱਭਣ ਘੋੜੀ ਲਿਆਤੀ ਤੁਹਾਨੂੰ, ਜਾਇਜ਼ ਰੇਟ 'ਚ ਲਿਆਤੀ। ਪਹਿਲਾਂ ਭੁਲੇਖਾ ਨਾ ਖਾ ਜਿਓ, ਦਸ ਮਹੀਨਿਆਂ ਦੀ ਗੱਭਣ ਨਹੀਂ, ਥੋੜ੍ਹੇ ਟਾਈਮ ਦੀ, ਪਰ ਘੋੜੀ ਪੇਟਲੀ ਜ਼ਿਆਦਾ। ਦੇਖਣ ਨੂੰ ਐਂ ਲੱਗਿਆ ਵੀ ਦਸ ਮਹੀਨੇ ਗੱਭਣ ਹੁੰਦੀ ਹੈ ਘੋੜੀ। ਗੱਭਣ ਚੈੱਕ ਪਾਸ ਆ ਆਪਣੇ ਵਾਲੇ ਘੋੜੇ ਤੋਂ। ਕਿਹੜੇ ਘੋੜੇ ਤੋਂ, ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਚੈਨਲ ਸਬਸਕ੍ਰਾਈਬ ਕਰ ਲਿਓ। ਰੋਜ਼ ਦੀ ਤਰ੍ਹਾਂ ਅੱਜ ਮੈਂ ਫੇਰ ਦੱਸਦਾ ਵੀ ਆਪਣੇ ਚੈਨਲ ਤੇ ਜੇ ਤੁਸੀਂ ਚੰਗੇ ਤੋਂ ਚੰਗਾ ਜਾਨਵਰ ਭਾਅ ਸਿਰ ਭਾਲਦੇ ਹੋ ਤਾਂ ਆਪਣੇ ਚੈਨਲ ਤੇ ਮਿਲ ਜੂ। ਬਸ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਅਪਡੇਟ ਜਲਦੀ ਤੋਂ ਜਲਦੀ ਮਿਲ ਜੇ। ਨਹੀਂ ਤਾਂ ਰੇਟ ਜਾਇਜ਼ ਹੋਣ ਦੀ ਵਜ੍ਹਾ ਨਾਲ ਜਾਨਵਰ ਸੇਲ ਹੋ ਜਾਂਦਾ, ਬਾਅਦ ਚ ਭਰਾਵਾਂ ਦਾ ਲਾਂਭਾ ਆ ਜਾਂਦਾ ਬਈ ਸਾਡੇ ਦੇਖਣ ਤੋਂ ਪਹਿਲਾਂ ਹੀ ਸੇਲ ਹੋ ਗਈ। ਤੇ ਅੱਜ ਆਹ ਘੋੜੀ ਦੀ ਡਿਟੇਲ ਦਵਾਂਗੇ, ਗੱਭਣ ਘੋੜੀ ਆ। ਬਸ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਕਿਵੇਂ ਲੱਗੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕੋਈ ਭਰਾ ਜਿਹੜੇ ਗੱਭਣ ਘੋੜੀ ਲੈਣ ਦਾ ਚਾਹਵਾਨ ਹੋਇਆ ਉਹਦੇ ਤਾਈਂ ਵੀਡੀਓ ਪਹੁੰਚੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਜੋ ਵੱਧਦੇ ਆਪਾਂ ਵੀਡੀਓ ਵੱਲ। ਦੋਸਤੋ, ਗਲਡੀ ਚੰਬੀ ਘੋੜੀ ਆ, ਘੋੜਿਆਂ ਵਰਗੇ ਜਿਹੜੇ ਮਜ਼ਬੂਤੀ ਆ, ਹੱਡ ਪੈਰ ਘੋੜਿਆਂ ਵਰਗੇ ਆ, ਤੇ ਗੱਭਣ ਘੋੜੀ ਆ। ਉਮਰ ਹੈ ਛੇ ਕੁ ਸਾਲ ਉਮਰ ਆ ਜੀ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਗੱਭਣ ਚੈੱਕ ਪਾਸ ਆ। ਕੱਲੀ ਕੱਲੀ ਡਿਟੇਲ ਦੇਵਾਂਗੇ, ਨੇੜਿਓਂ ਦੂਰੋਂ ਸਾਰੀ ਚੀਜ਼ ਦਿਖਾਵਾਂਗੇ, ਸਵਾਰੀ ਦੀ ਪਾਸ ਆ। ਤੇ ਪਹਿਲਾਂ ਤਾਂ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ, ਸੱਠ ਇੰਚ ਦੋਸਤੋ ਪ੍ਰੋਪਰ ਹਾਈਟ ਆ, ਤੇ ਨੁਕਰੇ ਬੱਚੇ ਦੇਣ ਵਾਲੀ ਹੈ। ਜਿਵੇਂ ਮੂੰਹ ਸਾਰਾ ਚਿੱਟਾ, ਮਗਰੋਂ ਮੂੰਹ ਦੇ ਬੈਕ ਸਾਈਡ ਵੀ ਚਿੱਟੀ ਆ, ਲੱਤਾਂ ਚਿੱਟੀਆਂ, ਸਾਰੇ ਪਿੰਡੇ 'ਚ ਨੇੜੇ ਆ ਕੇ ਦੇਖੋਗੇ ਨਾ, ਸਾਰੇ ਪਿੰਡੇ 'ਚ ਵਾਲ ਚਿੱਟੇ ਆ ਇਹਦੇ। ਕੰਨਾਂ ਕੁੰਨਾਂ ਦੀ ਸੁਨੱਖੀ ਆ, ਬਾਲ ਭੌਰੀਆਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਉਮਰ ਤੁਹਾਨੂੰ ਦੱਸ ਹੀ ਦਿੱਤੀ, ਛੇ ਕੁ ਸਾਲ ਉਮਰ ਆ, ਸੱਠ ਇੰਚ ਹਾਈਟ ਆ। ਤੇ ਆ ਜੀ ਪੈਂਤੀ ਦਿਨਾਂ ਦੀ ਗੱਭਣ ਚੈੱਕ ਪਾਸ ਆ। ਡਾਇਮੰਡ ਟੂ ਜਿਹੜਾ ਆਪਾਂ ਨਵਾਂ ਬੱਚਾ ਲਿਆਂਦਾ, ਉਹ ਤੋਂ ਗੱਭਣ ਚੈੱਕ ਪਾਸ ਹੋਊਗੀ ਮਿੱਤਰੋ। ਤੇ ਸਾਰੀ ਮੀਟਿੰਗ ਦੀ ਫੋਟੋ ਵੀਡੀਓ ਆਪਣੇ ਕੋਲ ਪਏ ਆ, ਪ੍ਰੂਫ ਪਏ ਆ, ਸਲਿੱਪ ਵੀ ਮਿਲੂ ਤੁਹਾਨੂੰ ਨਾਲ। ਤੇ ਨਖਰਾ ਨੁਖਰਾ ਬਹੁਤ ਆ, ਦੇਖੋ ਪੈਰ ਕਿੰਨਾ ਸੋਹਣਾ ਦਿੰਦੀ, ਜਿਵੇਂ ਰਵਾਲ ਚਾਲ 'ਚ ਜਾਂਦੀ ਹੁੰਦੀ ਹੈ ਨਾ, ਬਿਨਾਂ ਉੱਪਰ ਬੈਠੀ ਰਵਾਲ ਚਾਲ ਵਾਲਾ ਪੈਰ ਦਿੰਦੀ ਹੈ। ਤੇ ਬਾਕੀ ਜਦੋਂ ਜਾਨਵਰ ਵਾਹਵਾ ਦਿਨਾਂ ਬਾਅਦ ਖੁੱਲ੍ਹ ਕੇ ਆਵੇ ਨਾ, ਉਹਨੂੰ ਐਂ ਹੁੰਦਾ ਇੱਕ ਵਾਰ ਮੈਂ ਭੱਜਾਂ, ਆਪਦੇ ਆਪ ਨੂੰ ਆਜ਼ਾਦ ਸਮਝਦਾ। ਤੇ ਆਹ ਘੋੜੀ ਨੂੰ ਵੀ ਐਂ ਸੀ ਵੀ ਮੈਂ ਇੱਕ ਵਾਰ ਖੁੱਲ੍ਹ ਕੇ ਭੱਜਾਂ, ਪਰ ਫਿਰ ਵੀ ਜਿਹੜਾ ਇਹਦਾ ਅਗਰੈਸ਼ਨ ਆ, ਨਖਰਾ ਬਹੁਤ ਸੋਹਣਾ, ਪੈਰ ਪੂਰ ਬਹੁਤ ਸੋਹਣਾ ਦਿੰਦੀ ਆ। ਹਜੇ ਪੈਂਤੀ ਦਿਨਾਂ ਦੀ ਘੋੜੀ ਚੈੱਕ ਪਾਸ ਹੋਈ ਆ, ਦੇਖਣ ਨੂੰ ਐਂ ਲੱਗੇ ਦਸ ਮਹੀਨੇ ਗੱਭਣ। ਜਿੱਦਣ ਦਸ ਗਿਆਰਾਂ ਮਹੀਨੇ ਗੱਭਣ ਹੋ ਗਈ ਜਾਂ ਬੱਚਾ ਦਿੱਤਾ, ਤੁਸੀਂ ਆਪ ਅੰਦਾਜ਼ਾ ਲਾ ਲਓ ਕਿੱਡਾ ਬੱਚਾ ਦਊ। ਤੇ ਬਾਕੀ ਡਾਇਮੰਡ ਟੂ 'ਚ ਬਰੀਕੀ ਬਹੁਤ ਜ਼ਿਆਦਾ, ਗਰਦਨ, ਕੰਨ ਕੰਡੀਸ਼ਨ, ਲੈਂਥ ਲੁੰਥ ਘੋੜੇ ਦੀ ਬਹੁਤ ਚੰਗੀ ਆ। ਬੱਚਾ ਬਾਬਾ ਸੁੱਖ ਰੱਖੇ, ਬੱਚਾ ਘੋੜੀ ਨੇ ਪੂਰਾ ਟੌਪ ਦਾ, ਪੂਰਾ ਜ਼ਬਰਦਸਤ ਦੇਣਾ।
ਤੇ ਚੈੱਕ ਪਾਸ ਦੋਸਤੋ, ਤੁਸੀਂ ਜੇ ਆਪਣਾ ਸੌਦਾ ਬਣਿਆ ਆਪਦਾ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਵਾ ਸਕਦੇ ਆ, ਦੁਬਾਰਾ ਚੈੱਕ ਕਰਵਾ ਕੇ ਲਿਜਾ ਸਕਦੇ ਆ। ਆਪਣਾ ਸੌਦਾ ਗੱਭਣ ਦਾ ਹੋਊ। ਤੇ ਰਾਜੀ ਲਿੱਸੀ ਸਾਰੀ ਤੁਸੀਂ ਦੇਖ ਲਈ, ਘੋੜੀ ਚੰਗੀ ਪਲੀ ਹੋਈ ਆ, ਕੰਨ ਕੁੰਨ ਦੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਸਵਾਰੀ ਦੀ ਵੀ ਪਾਸ ਆ। ਸੋ ਨੇੜਿਓਂ ਦੂਰੋਂ ਸਾਰੀ ਦਿਖਾਤੀ ਤਾਂ ਤੁਹਾਨੂੰ ਫਾਰਮ ਤੇ ਆਉਣਾ ਸੌਖਾ ਹੋ ਜੇ, ਬੰਦੇ ਨੂੰ ਆਈਡੀਆ ਜਿਹਾ ਲੱਗ ਜਾਂਦਾ ਵੀ ਹਾਂ ਇੱਦਾਂ ਦੀ ਘੋੜੀ ਆ। ਤੇ ਰੇਟ ਤੁਸੀਂ ਫੋਨ ਤੇ ਪੁੱਛ ਲੈਣਾ, ਰੇਟ ਬਹੁਤ ਜਾਇਜ਼ ਆ। ਜਿੱਥੇ ਗੱਭਣ ਘੋੜੀਆਂ ਦੇ ਦੋ ਦੋ ਢਾਈ ਢਾਈ ਲੱਖ ਮੈਂ ਮਾਰਕੀਟ 'ਚ ਰੇਟ ਸੁਣਦਾ ਨਾ, ਜਦੋਂ ਆਪ ਜਾਨਵਰ ਲੈਣ ਜਾਈਦਾ ਬਈ ਰੇਟ ਆਪਾਂ ਨੂੰ ਪਤਾ ਕਿਵੇਂ ਪਰੇਸ਼ਾਨੀ ਆਉਂਦੀ, ਕੋਈ ਢਾਈ ਲੱਖ ਇਹੋ ਜਿਹੀ ਘੋੜੀ ਦਾ, ਕੋਈ ਤਿੰਨ ਲੱਖ, ਕੋਈ ਦੋ ਪਲੱਸ, ਪਰ ਆਹ ਘੋੜੀ ਦਾ ਰੇਟ ਜਾਇਜ਼ ਆ। ਆਪਾਂ ਤੁਹਾਨੂੰ ਇੰਨੀ ਗਾਰੰਟੀ ਦੇਤੀ, ਗੱਭਣ ਘੋੜੀ, ਇੰਨੀ ਪਲੀ ਹੋਈ ਘੋੜੀ, ਸੱਠ ਇੰਚ ਹਾਈਟ ਹੋਵੇ, ਬਾਲ ਭੌਰੀਆਂ ਸਾਫ਼, ਕਿਸੇ ਪਾਸੋਂ ਹੱਥ ਧਰਾਉਣੀ ਨਾ ਹੋਵੇ, ਤੇ ਇੱਦਾਂ ਦੀ ਘੋੜੀ ਆਹ ਰੇਟ 'ਚ ਮਿਲਣੀ ਨਹੀਂ, ਤੁਹਾਨੂੰ ਇੰਨੀ ਆਪਾਂ ਗਾਰੰਟੀ ਦੇ ਦਿੰਦੇ ਹਾਂ। ਕੰਨ ਕੰਡੀਸ਼ਨ ਦੀ ਚੰਗੀ ਆ, ਧੌਣ ਧੌਣ ਚੰਗੀ ਆ, ਰਾਜੀ ਲਿੱਸੀ ਸਾਰਾ ਤੁਹਾਡੇ ਸਾਹਮਣੇ ਆ, ਹੈ ਨਾ। ਆਪਾਂ ਜਿਹੜੀ ਚੀਜ਼ ਆ ਵੀ ਤੁਹਾਡੇ ਲਈ ਆਪਾਂ ਮਿਹਨਤ ਕਰਕੇ ਜਾਇਜ਼ ਰੇਟ 'ਚ ਲਿਆਉਂਦੇ ਹਾਂ ਜਾਨਵਰ, ਤਾਂ ਤੁਹਾਡਾ ਵੀ ਫਰਜ਼ ਬਣਦਾ ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਜੇ ਘੋੜੀ ਤੁਹਾਡੇ ਪਸੰਦ ਆਈ ਤਾਂ ਫਾਰਮ ਤੇ ਆ ਕੇ, ਐਡਰੈਸ ਤੁਹਾਨੂੰ ਪਤਾ ਹੀ ਆਪਣਾ ਬਾਬਾ Jita Stud Farm address ਆ ਤੇ ਜ਼ਿਲ੍ਹਾ ਲੁਧਿਆਣਾ ਪੈ ਜਾਂਦਾ, ਜਗਰਾਉਂ ਦੇ ਨੇੜੇ ਪਿੰਡ ਰਸੂਲਪੁਰ ਪੈ ਜਾਂਦਾ। ਸੋ ਜੇ ਪਸੰਦ ਹੋਈ ਤਾਂ ਆ ਕੇ ਸਾਹਮਣੇ ਦੇਖ ਲਿਓ, ਤਸੱਲੀ ਕਰ ਲਿਓ ਪੂਰੀ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆ। ਫੋਨ ਲਾ ਕੇ ਰੇਟ ਪੁੱਛ ਲਿਓ ਯਾਰ, ਡਰਿਓ ਨਾ, ਰੇਟ ਬਹੁਤ ਜਾਇਜ਼ ਆ। ਘੋੜੀ ਭਾਅ ਨਾ ਬਣ ਜੂ, ਇੰਨੇ ਰੇਟ 'ਚ ਮਿਲਣੀ ਨਹੀਂ, ਖਾਲੀ ਘੋੜੀ ਮੁਸ਼ਕਲ ਹੋ ਜਾਂਦੀ ਜਿੰਨੇ ਆਪਾਂ ਗੱਭਣ ਦੇ ਦੇਣੀ। ਚੈੱਕ ਪਾਸ ਹੋਈ ਹੋਈ ਆ, ਬਾਲ ਭੌਰੀਆਂ ਸਾਫ਼ ਆ, ਸੱਠ ਇੰਚ ਹਾਈਟ ਆ, ਛੇ ਸਾਲ ਉਮਰ ਆ, ਸਵਾਰੀ ਦੀ ਵੀ ਪਾਸ ਆ। ਡਿਟੇਲ ਮੋਟੀ ਮੋਟੀ ਦੇਤੀ ਤੇ ਪੈਂਤੀ ਦਿਨਾਂ ਦੀ ਚੈੱਕ ਪਾਸ ਆ ਡਾਇਮੰਡ ਟੂ ਤੋਂ। ਸੋ ਦੋਸਤੋ, ਦੇਤੀ ਡਿਟੇਲ ਸਾਰੀ ਤੁਹਾਨੂੰ ਇੱਕ ਵਾਰ, ਜੇ ਪਸੰਦ ਹੋਈ ਘੋੜੀ, ਨੰਬਰ ਥੱਲੇ ਚੱਲੀ ਜਾਂਦੇ ਆ, ਫੋਨ ਲਾ ਲਿਓ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।